ਰਹੀ ਬਾਰਿਸ਼ ਅਤੇ ਕੁੱਲੂ ਦੇ ਵਿੱਚ ਦੋ ਵਾਰ ਬੱਦਲ ਫਟਣ ਤੋਂ ਬਾਅਦ ਜਿੱਥੇ ਦਰਿਆਵਾਂ 'ਚ ਪਾਣੀ ਦਾ ਪੱਧਰ ਵੱਧ ਗਿਆ, ਉੱਥੇ ਹੀ ਨਹਿਰਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਗਿਆ। ਇੱਕਦਮ ਪਾਣੀ ਦਾ ਪੱਧਰ ਵਧਣ ਦੇ ਕਰਕੇ ਰਾਵੀ ਦਰਿਆ ਦੇ ਮਕੋੜਾ ਪੱਤਣ ਨੂੰ ਲੱਕੜੀ ਦਾ ਅਸਥਾਈ ਪੁਲ ਚੁੱਕ ਲਿਆ ਗਿਆ। ਦੱਸਦੇ ਕਿ ਉੱਥੇ ਹੀ ਬਿਆਸ ਦਰਿਆ ਦੇ ਵਿੱਚ ਪਈ ਪਾਣੀ ਤੇਜ਼ੀ ਦੇ ਨਾਲ ਵਧਿਆ ਹੈ। ਗੱਲ ਨਹਿਰਾਂ ਦੀ ਕਰੀਏ ਤਾਂ ਅਜਿਹੇ ਸਮੇਂ ਦੇ ਵਿੱਚ ਨਹਿਰਾਂ 'ਚ ਪਾਣੀ ਛੱਡਣਾ ਵਿਭਾਗ ਦੀ ਕਾਫੀ ਮਜਬੂਰੀ ਬਣ ਜਾਂਦੀ ਹੈ। ਰਾਵੀ ਦਰਿਆ ਦੇ ਵਿੱਚੋਂ ਨਿਕਲੀ ਅਪਰ ਬਾਰੀ ਦੁਆਬ ਨਹਿਰ ਦੇ ਵਿੱਚ ਇਸ ਵੇਲੇ ਉਫਾਨ ਤੇ ਹੈ। ਨਹਿਰ ਦਾ ਪਾਣੀ ਕਿਨਾਰੇ ਛੂਹਣ ਲੱਗ ਪਿਆ ਹੈ, ਪਰ ਕੁਝ ਇਲਾਕਿਆਂ ਦੇ ਵਿੱਚ ਨਹਿਰ ਦੇ ਕਿਨਾਰੇ ਅਜੇ ਵੀ ਕੱਚੇ ਨੇ। ਇੱਥੇ ਪਾਣੀ ਨੂੰ ਰੋਕਣ ਦੇ ਲਈ ਨਾ ਹੀ ਜਿਹੜਾ ਹੈ ਸਪਰ ਲਗਾਏ ਜਾ ਰਹੇ ਨੇ ਅਤੇ ਨਾ ਹੀ ਕੋਈ ਇੰਤਜ਼ਾਮ ਕੀਤਾ ਗਿਆ ਹੈ, ਜਦਕਿ ਕਿਨਾਰੇ ਦੇ ਨਾਲ ਹੀ ਸੜਕ ਵਗਦੀ ਹੈ। ਅਜਿਹਾ ਹੀ ਜਿਹੜਾ ਹੈ ਦੱਸਦੇ ਕਿ ਗਾਜੀਪੁਰ ਨੂੰ ਜਾਂਦੀ ਹੋਈ ਰੋਡ ਦਾ ਵੀ ਹਾਲ ਹੈ, ਜਿਸ ਦੇ ਕਿਨਾਰੇ ਕੱਚੇ ਹਨ ਅਤੇ ਨਹਿਰ ਦੇ ਪਾਣੀ ਨੂੰ ਸੜਕ ਤੋਂ ਆਉਣ ਰੋਕਣ ਦੇ ਲਈ ਅਜੇ ਤੱਕ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਵੇਖਦੇ ਹਾਂ ਇਹ ਰਿਪੋਰਟ।
ਪਹਾੜੀ ਇਲਾਕਿਆਂ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਨਦੀਆਂ ਤੇ ਨਹਿਰਾਂ ਦਾ ਜਲ ਸਤਰ ਬਹੁਤ ਜ਼ਿਆਦਾ ਵੱਧ ਗਿਆ। ਇਸ ਵੇਲੇ ਅਸੀਂ ਖੜੇ ਹਾਂ ਗੁਰਦਾਸਪੁਰ ਦੇ ਪੁਲ ਤਿਬੜੀ ਤੇ ਅੱਪਰ ਬਾਰੀ ਦੁਆਬ ਦੇ ਨਹਿਰ ਤੇ ਹੈ ਬਣਿਆ ਪੁਲ ਔਰ ਰਾਵੀ ਦਰਿਆ ਚੋਂ ਨਿਕਲਦੀ ਹੈ ਨਦੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਬਿਲਕੁਲ ਕਿਨਾਰਿਆਂ ਤੇ ਪਾਣੀ ਆ ਚੁੱਕਿਆ, ਕਿਨਾਰੇ ਟੱਚ ਕਰਨ ਲੱਗ ਪਿਆ ਪਾਣੀ। ਹਾਲਾਂਕਿ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਵਿੱਚ ਇੰਨੀ ਬਰਸਾਤ ਨਹੀਂ ਹੋਈ ਹੈ, ਥੋੜੀ ਥੋੜੀ ਬਰਸਾਤ ਹੋਈ ਹੈ, ਇੱਕ ਇੱਕ ਦੋ ਦੋ ਘੰਟੇ ਰੋਜ਼ ਬਰਸਾਤ ਹੋ ਰਹੀ ਹੈ 3 ਦਿਨਾਂ ਤੋਂ, ਲੇਕਿਨ ਪਹਿਲੇ ਬਹੁਤ ਬੇਹੱਦ ਗਰਮੀ ਸੀ, ਫਿਰ ਵੀ ਪਾਣੀ ਵਧਣ ਦਾ ਕਾਰਨ ਪਹਾੜਾਂ ਤੇ ਹੋ ਰਹੀ ਬਾਰਿਸ਼ ਦੱਸਿਆ ਜਾ ਰਿਹਾ ਔਰ ਲਗਾਤਾਰ ਪਹਾੜਾਂ ਤੇ ਬਾਰਿਸ਼ ਹੋ ਰਹੀ ਹੈ। ਜਿੱਥੇ ਨਦੀਆਂ ਦਾ, ਦਰਿਆਵਾਂ ਦਾ ਜਲਸਤਰ ਵਧਿਆ, ਉੱਥੇ ਹੀ ਨਹਿਰਾਂ ਦਾ ਜਲਸਤਰ ਵੀ ਵੱਧ ਗਿਆ। ਨਹਿਰ ਦੇ ਕਿਨਾਰੇ ਰਹਿਣ ਵਾਲੇ ਲੋਕ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੈਸੇ ਇਸ ਬਾਰੇ, ਪਰ ਪਹਿਲੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਬਿਲਕੁਲ ਕਿਨਾਰੇ ਛੂ ਰਿਹਾ ਤਿਬੜੀ ਨਹਿਰ ਦਾ, ਅੱਪਰ ਬਾਰੀ ਦੁਆਬ ਨਹਿਰ ਦਾ ਪਾਣੀ ਬਿਲਕੁਲ ਕਿਨਾਰਿਆਂ ਤੇ ਆ ਚੁੱਕਿਆ ਹੈ ਔਰ ਪਹਾੜਾਂ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਲਸਤਰ ਹੋਰ ਵਧਣ ਦੀ ਉਮੀਦ ਜਤਾਈ ਜਾ ਰਹੀ ਹੈ। ਨਹਿਰ ਦੇ ਨੇੜੇ ਕਿਨਾਰੇ ਰਹਿਣ ਵਾਲੇ ਮੌਜੂਦ ਨੇ ਸਾਡੇ ਨਾਲ। ਪਾਪਾ ਜੀ, ਆਪਣਾ ਨਾਂ ਦੱਸਿਓ ਪਹਿਲੇ।
ਮੇਰਾ ਨਾਮ ਗੁਰਦੇਵ ਸਿੰਘ ਹੈ, ਪੁਲ ਤਿਬੜੀ ਤੋਂ।
ਤੇ ਹਜੇ ਪੰਜਾਬ 'ਚ, ਗੁਰਦਾਸਪੁਰ 'ਚ ਇੰਨੀ ਬਾਰਿਸ਼ ਨਹੀਂ ਹੋਈ ਤੇ ਕਿਨਾਰੇ ਛੂਹਣ ਲੱਗ ਪਿਆ ਹੈ ਤੇ ਪਹਾੜਾਂ ਦੀ ਬਾਰਿਸ਼ ਦਾ ਹੀ ਅਸਰ ਲੱਗਦਾ ਹੈ।
ਇਹ ਬਿਲਕੁਲ ਸਹੀ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਬਿਜਲੀ ਫਟ ਗਈ ਹੈ, ਬੱਦਲ ਫਟ ਗਿਆ।
ਬੱਦਲ ਫਟੇ, ਹਾਂਜੀ ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਨਹਿਰਾਂ ਦੀ ਬੜੀ ਹਾਲਤ ਮਾੜੀ ਹੈ, ਤਾਂ ਕਿ ਮਤਲਬ ਜਿਹੜੇ ਕਿਨਾਰੇ ਨੇ, ਕਿਨਾਰਿਆਂ ਤੋਂ ਆਰਾਮ ਨਾਲ ਬਾਲਟੀ ਭਰ ਕੇ ਤੇ ਪਾਣੀ ਦੀ ਲਿਜਾ ਸਕਦੇ ਆ ਬਾਹਰ, ਆ ਦੇਖ ਸਕਦੇ ਹੋ।
ਇਹ ਪਾਣੀ ਪੀਣ ਯੋਗ ਤੇ ਨਹੀਂ ਹੁੰਦਾ ਉਹਨਾਂ ਦਾ, ਰੇਤ ਮਿਲੀ, ਮਿੱਟੀ ਮਿਲੀ ਹੁੰਦੀ, ਗੰਦਾ ਪਾਣੀ ਹੈ।
ਨਹੀਂ, ਪਾਣੀ ਗੰਦਾ ਪਾਣੀ ਬਿਲਕੁਲ, ਆਦਮੀ, ਡੰਗਰ, ਸੱਪ, ਕੀੜੇ ਮਕੌੜੇ ਸਾਰੇ ਆ ਰਹੇ ਨੇ।
ਤੇ ਤੁਸੀਂ ਭਰ ਭਰ ਕੇ ਲੈ ਜਾ ਰਹੇ ਹੋ, ਕਾਹਦੇ ਲਈ ਯੂਜ਼ ਕਰਦੇ ਹੋ ਇਹਨੂੰ?
ਇਹ ਪਸ਼ੂਆਂ ਨੂੰ ਪਿਆਉਣ ਵਾਸਤੇ।
ਪਸ਼ੂਆਂ ਨੂੰ, ਡੰਗਰਾਂ ਨੂੰ ਪੀਣ ਲਈ।
ਹਾਂਜੀ,
ਤੇ ਜੇ ਪਿਛਲੀ ਵਾਰ ਦੀ ਗੱਲ ਕਰੀਏ ਜਾਂ ਪਹਿਲੇ ਸਮੇਂ ਦੀ ਗੱਲ ਕਰੀਏ ਤੇ ਇਹਨਾਂ ਦਿਨਾਂ ਵਿੱਚ ਇੰਨਾ ਹੀ ਪਾਣੀ ਹੁੰਦਾ ਸੀ, ਆ ਜਾਂਦਾ ਸੀ?
ਉਦੋਂ ਵੀ ਵੱਧ ਹੁੰਦਾ ਪਾਣੀ, ਇਹਦੇ ਨਾਲੋਂ ਵੀ ਵੱਧ ਹੁੰਦਾ, ਲੇਕਿਨ ਪ੍ਰਸ਼ਾਸਨ ਨੂੰ ਕੋਈ ਉਹ ਨਹੀਂ ਆ ਕੋਈ।
ਨਹੀਂ, ਇਸ ਤੋਂ ਵੀ ਵੱਧ ਹੁੰਦਾ, ਲੇਕਿਨ ਹਜੇ ਤੇ ਬਰਸਾਤਾਂ ਨਹੀਂ ਹੋਈਆਂ, ਬਾਰਿਸ਼ਾਂ ਨਹੀਂ ਹੋਈਆਂ ਇੱਧਰ ਪੰਜਾਬ 'ਚ ਤੇ ਬਾਰਿਸ਼ਾਂ ਬਹੁਤ ਘੱਟ ਹੋਈਆਂ। ਗੁਰਦਾਸਪੁਰ 'ਚ ਤੇ 1 ਘੰਟਾ ਮਸਾਂ ਬਾਰਿਸ਼ ਪਈ ਪਰਸੋਂ ਤੇ ਕੱਲ ਅੱਧਾ ਘੰਟਾ ਤੇ ਪਈ ਹੈ, ਥੋੜੀਆਂ ਬਰਸਾਤਾਂ ਹੋਈਆਂ, ਫਿਰ ਵੀ ਇੰਨਾ ਪਾਣੀ ਹੁੰਦਾ ਥੋੜੀਆਂ ਬਰਸਾਤਾਂ 'ਚ।
ਨਹੀਂ, ਇਹ ਪਹਿਲੀ ਦਫਾ ਹੋਇਆ ਬਾਰਿਸ਼ ਤੋਂ ਬਗੈਰ ਪਾਣੀ, ਲੇਕਿਨ ਬਾਰਿਸ਼ ਪਏਗੀ ਤਾਂ ਹੋਰ ਵੀ ਜ਼ਿਆਦਾ ਹੋ ਜਾਏਗਾ ਪਾਣੀ। ਔਰ ਪਹਿਲੇ ਵੀ ਹੁੰਦਾ ਹੁੰਦਾ ਸੀ, ਕਿਨਾਰੇ ਦੇ ਨਾਲ ਟੱਚ ਕਰਦਾ ਪਾਣੀ।
ਕਿਉਂਕਿ ਮਾਨਸੂਨ ਹਜੇ ਆ ਰਿਹਾ ਹੈ, ਸ਼ੁਰੂਆਤੀ ਦੌਰ ਹੈ ਔਰ ਬਾਰਿਸ਼ਾਂ ਹਜੇ ਹੋਣੀਆਂ ਵਾ, ਜਿਹੜੀਆਂ ਅਸਲੀ ਬਾਰਿਸ਼ਾਂ ਉਹ ਤੇ ਹੋਣੀਆਂ, ਤੇ ਫਿਰ ਜਲ ਸਤਰ ਹੋਰ ਵਧੇਗਾ ਇਹਦਾ।
ਹੋਰ ਵਧੇਗਾ, ਹੋਰ ਵਧੇਗਾ ਜੀ।
ਤੇ ਕੀ ਪੋਜੀਸ਼ਨ ਹੈ, ਕਦੀ ਕਿਨਾਰਿਆਂ ਤੋਂ ਬਾਹਰ ਵੀ ਆਂਦਾ ਪਾਣੀ?
ਕਿਨਾਰੀ ਡਰ ਹੁੰਦਾ ਕਿ ਨਹਿਰਾਂ ਦੇ ਕਿਨਾਰਿਆਂ ਦੇ ਉੱਤੇ ਕਿਤੋਂ ਵੀ ਚੂਹਾ, ਜਾਨਵਰ, ਜਿਵੇਂ ਦਰਖਤ ਪੇੜ ਦੇ ਲਾਏ ਲੋਕਾਂ ਨੇ, ਇਹ ਲੋਕਾਂ ਲਾਏ ਨੇ ਦਰਖਤ ਕਿਨਾਰੇ ਦੇ ਉੱਤੇ, ਇਹਦੀ ਵਜ੍ਹਾ ਦੇ ਨਾਲ ਮਤਲਬ ਦਰਾਰ ਪੈ ਸਕਦੀ ਹੈ, ਪਾਣੀ ਪੈ ਸਕਦਾ।
ਹਾਂਜੀ, ਹਾਂ ਹਾਂ ਹੂੰ
ਕਿਨਾਰੇ ਤੇ ਦਰਖਤ ਦਾ ਮਤਲਬ ਕੋਈ ਨਹੀਂ, ਲੇਕਿਨ ਇਹ ਪਤਾ ਨਹੀਂ ਕਿਉਂ ਲੋਕੀ ਲਾਈ ਜਾਂਦੇ ਨੇ ਭਈ।
ਹਾਂ ਹਾਂ ਇਹ ਲੋਕਾਂ ਨੇ ਲਾਏ ਦੇ ਦਰਖਤ, ਸਰਕਾਰੀ ਹੈ?
ਨਹੀਂ, ਇਹ ਲੋਕਾਂ ਨੇ ਲਾਏ ਨਾ ਜਿਹੜੇ।
ਤੇ ਕੀ ਨੁਕਸਾਨ ਹੁੰਦਾ ਇਹਨਾਂ ਦਾ?
ਨੁਕਸਾਨ ਇਹਨਾਂ ਦੀਆਂ ਜੜ੍ਹਾਂ ਪੋਲੀਆਂ ਕਰਦੀਆਂ ਨੇ ਤੇ ਰਸਤੇ ਕਿਨਾਰੇ ਪੋਲੇ ਕਰਦੇ ਨੇ।
ਕਿਨਾਰੇ ਪੋਲੇ ਕਰਦੇ, ਕਿਨਾਰੇ ਪੋਲੇ ਕਰਦੇ ਤੇ ਹੋਰ ਚੂਹੇ ਚਾਹੇ ਵੀ ਕਿਨਾਰੇ ਖੋਦ ਦਿੰਦੇ ਆ।
ਹਾਂ, ਬੜਾ ਕੋਈ ਕਰਦੇ ਚੂਹਿਆਂ ਦੀ ਵਜ੍ਹਾ ਦੇ ਨਾਲ ਤੇ ਕੁਛ ਵੀ ਹੋ ਸਕਦਾ, ਪਾਣੀ ਕਿਸੇ ਪਾਸੇ ਵੀ ਨਿਕਲ ਸਕਦਾ।
ਪਿਛਲੇ ਸਾਲ ਤਾਂ ਪਾਣੀ ਇੰਨਾ ਨਹੀਂ ਆਇਆ, ਲੇਕਿਨ ਜਿਹੜੇ ਟੁੱਟੀ ਸੀ ਤੁਸੀਂ 3-4 ਸਾਲ ਪਹਿਲੇ, ਉਸ ਵੇਲੇ ਤਾਂ ਪਾਣੀ ਆਇਆ ਹੋਣਾ। ਇਸ ਵਾਰ ਦੀ ਗੱਲ ਕਰੀਏ ਤੇ ਇਸ ਵਾਰ ਬਰਸਾਤਾਂ ਹਜੇ ਨਹੀਂ ਹੋਈਆਂ, ਮਾਨਸੂਨ ਹਜੇ ਆਈ ਹੈ, ਪਾਣੀ ਬਹੁਤ ਜ਼ਿਆਦਾ ਆਉਣ ਦੀ ਉਮੀਦ ਹੈ, ਕਿਉਂਕਿ ਲੱਗਦਾ ਹੈ ਕਿ ਹੁਣੇ ਕਿਨਾਰੇ ਛੂ ਗਿਆ ਤੇ ਸੜਕ ਤੇ ਵੀ ਆ ਸਕਦਾ ਹੈ।
ਬਿਲਕੁਲ ਸ਼ੋਰ ਦਿਖਾਈ ਦੇ ਰਿਹਾ ਪਬਲਿਕ ਨੂੰ, ਸਾਰੀ ਨੂੰ, ਕਿ ਕਦੀ ਵੀ ਮਤਲਬ ਫਲੱਡ ਦਾ ਰੂਪ ਧਾਰ ਸਕਦਾ ਪਾਣੀ ਆਣ ਕੇ।
ਤੇ ਇਹਨੂੰ ਰੋਕਣ ਦੇ ਕੋਈ ਅਰੇਂਜਮੈਂਟ ਵੀ ਹੋਣੇ ਚਾਹੀਦੇ, ਕੀਤੇ ਜਾਣੇ ਚਾਹੀਦੇ।
ਅਰੇਂਜਮੈਂਟ ਜਿਸ ਤਰ੍ਹਾਂ ਪੁਲ ਤਿਬੜੀ ਤੋਂ ਕਈ ਗੇਟ ਬੰਦ ਹੋਏ ਨੇ, ਗੇਟ ਖੁੱਲੇ ਨੇ, ਡਿੱਗੇ ਨੇ, ਉਹਨੂੰ ਕੋਈ ਠੀਕ ਨਹੀਂ ਕਰਨ ਡਿਆ ਇਹ ਮਹਿਕਮਾ, ਠੀਕ ਹੈ ਨਾ।
ਹਾਂ
ਕਿਸੇ ਕੋਈ ਪਾਣੀ ਜਾਣ ਡਿਆ, ਕਿਸੇ ਚੋਂ ਨਹੀਂ ਜਾਣ ਡਿਆ, ਕਿਸੇ ਚੋਂ ਕੋਈ ਥੱਲੇ ਅੱਧਾ ਡਿੱਗਿਆ, ਕੋਈ ਪੂਰਾ ਡਿੱਗਿਆ, ਕੋਈ ਅੰਜਾਮ ਨਹੀਂ।
ਹੂੰ
ਉੱਦਾਂ ਹੀ ਮਹਿਕਮੇ ਕਈ ਜਾਂਦੇ, ਅਸੀਂ ਉਹ ਕਰਦੇ ਹਾਂ, ਅਸੀਂ ਉਹ ਕਰਦੇ ਹਾਂ, ਠੀਕ ਹੈ ਨਾ। ਪੈਸਾ ਖਾਣ ਦਾ ਮੈਂ ਚੱਕਰ ਸ਼ਾਹ ਤੇ।
ਐਡਮਿਨਿਸਟ੍ਰੇਸ਼ਨ ਵੱਲੋਂ ਕਦੀ ਇੱਥੇ ਪਾਈ ਜਾਂਦੀ ਕਿਨਾਰਿਆਂ ਤੇ ਮਿੱਟੀ ਜਾਂ ਰੋਕਣ ਲਈ ਪਾਣੀ?
ਇਹ ਤੇ ਹੁਣ ਮੇਰਾ ਖਿਆਲ ਕੋਈ ਮਿੱਟੀ ਮੁੱਟੀ ਨਹੀਂ ਐਡਮਿਨਿਸਟ੍ਰੇਸ਼ਨ ਵਾਸਤੇ ਪਾਈ ਜਾਂਦੀ। ਪਹਿਲੇ ਕਿਨਾਰੇ ਉੱਚੇ ਹੁੰਦੇ ਹਨ, ਲੇਕਿਨ ਹੁਣ ਕੋਈ ਨਹੀਂ ਜਾਂਦੀ ਆ, ਸੜਕਾਂ ਬਣੀਆਂ ਨੇ, ਕੋਈ ਮਿੱਟੀ ਮੁੱਟੀ ਨਹੀਂ ਪਾਉਂਦਾ।
ਤੁਹਾਡੀ ਹੋਸ਼ 'ਚ ਕਦੀ ਸੜਕ ਤੇ ਪਾਣੀ ਆਇਆ 5, 7, 10 ਸਾਲ ਪਹਿਲੇ ਜਾਂ ਉਸ ਤੋਂ ਵੀ ਪਹਿਲੇ?
ਇੱਕ ਦਫਾ ਆਇਆ ਸੀ ਪਾਣੀ ਅੱਜ ਤੋਂ ਕੋਈ 10 12 15 ਸਾਲ ਪਹਿਲਾਂ, ਇੱਧਰ ਨੂੰ ਕਿਨਾਰੇ ਨੂੰ ਪਾਣੀ ਆਇਆ ਪੁਲ ਤੋਂ, ਇੱਧਰ ਨੂੰ ਨਹਿਰ ਨੂੰ ਕਲੋਨੀ ਨੂੰ ਚਲਾ ਗਿਆ ਸੀ, ਲੇਕਿਨ ਉਹ ਤੋਂ ਬਾਅਦ ਵਿੱਚ ਨਹੀਂ ਆਇਆ, ਆਇਆ ਹੀ ਥੋੜਾ ਪਾਣੀ।
ਹੂੰ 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 ਤੇ ਉਸ ਵੇਲੇ ਕੀ ਪੋਜੀਸ਼ਨ ਹੁੰਦੀ, ਸੜਕ ਤੋਂ ਲੰਘਿਆ ਜਾਂਦਾ?
ਪੋਜੀਸ਼ਨ ਹਾਂ, ਮਤਲਬ ਲੰਘਿਆ ਜਾਂਦਾ ਸੀ, ਮਾਮੂਲੀ ਪਾਣੀ ਆਉਂਦਾ ਸੀ ਉਦੋਂ, ਸੜਕਾਂ ਵੀ ਕੱਚੀਆਂ ਹੁੰਦੀਆਂ ਹਨ, ਲੇਕਿਨ ਜ਼ਿਆਦਾ ਮਤਲਬ ਨੁਕਸਾਨ ਨਹੀਂ ਕੋਈ ਹੋਇਆ।
ਇਸ ਵਾਰ ਤੇ ਇਹ ਪੁਲ ਵੀ ਬਣ ਰਿਹਾ ਗਾਜੀਕੋਟ ਦਾ, ਹੈਵੀ ਟ੍ਰੈਫਿਕ ਇੱਧਰੋਂ ਲੰਘਦੀ ਹੈ, ਕਿਉਂਕਿ ਇਹੀ ਰਸਤਾ ਰਹਿ ਗਿਆ ਪੰਡੋਰੀ ਨੂੰ ਮਿਲਾਉਣ ਦਾ, ਤੇ ਫਿਰ ਜ਼ਿਆਦਾ ਖਤਰਨਾਕ ਹੋ ਸਕਦਾ ਕੰਮ।
ਕੁਛ ਵੀ ਹੋ ਸਕਦਾ ਜੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ, ਠੀਕ ਹੈ ਨਾ। ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਤੇ ਇਹ ਗੌਰਮੈਂਟ ਨੂੰ 24 ਘੰਟੇ ਤੇ ਨਿਗਰਾਨੀ ਰੱਖਣੀ ਚਾਹੀਦੀ ਹੈ।
ਤੇ ਬਿਲਕੁਲ ਹਜੇ ਮਾਨਸੂਨ ਸ਼ੁਰੂ ਵੀ ਨਹੀਂ ਹੋਇਆ ਤੇ ਕਿਨਾਰੇ ਛੂਹਣ ਲੱਗ ਪਿਆ ਤਿਬੜੀ ਨਹਿਰ ਦਾ, ਉੱਪਰ ਬਾਰੀ ਦੁਆਬ ਨਹਿਰ ਦਾ ਪਾਣੀ, ਔਰ ਆਉਣ ਵਾਲੇ ਦਿਨਾਂ 'ਚ ਜੇ ਬਰਸਾਤਾਂ ਹੁੰਦੀਆਂ ਤੇ ਕਿਨਾਰੇ ਪਾਰ ਕਰਕੇ ਸੜਕ ਤੇ ਆਉਣ ਦੀ ਉਮੀਦ ਹੈ। ਇਸ ਲਈ ਸਰਕਾਰ ਨੂੰ ਕੋਈ ਨਾ ਕੋਈ ਅਰੇਂਜਮੈਂਟ, ਪ੍ਰਸ਼ਾਸਨ ਨੂੰ ਕੋਈ ਨਾ ਕੋਈ ਅਰੇਂਜਮੈਂਟ ਪਹਿਲੇ ਕਰ ਲੈਣਾ ਚਾਹੀਦਾ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.